ਇਹ ਇੰਟਰਵਿਊ ਦੇਖ ਰਹੀ ਆ ਉਹ, ਤਾਂ ਕੀ ਕਹੋਗੇ ਉਹਨੂੰ?
I love you.
ਆਏ।
ਮੈਂ ਕਿਹੜਾ ਕੁੜੀ ਕੱਢ ਕੇ, ਮੇਰੀ ਤਾਂ ਹੁਣ ਲਵ ਮੈਰਿਜ ਆ।
ਹੁਣ ਲਵ ਮੈਰਿਜ?
ਹਾਂ, ਪਹਿਲਾਂ ਤਾਂ ਅਰੇਂਜ ਮੈਰਿਜ ਸੀ। ਅਰੇਂਜ ਮੈਰਿਜ ਤਾਂ ਮੈਂ ਕਹਿੰਦਾ ਹੋਣੀ ਹੀ ਨਹੀਂ ਚਾਹੀਦੀ ਸਾਲੀ।
ਕਿੰਨੀ ਕੁ ਚੰਗੀ ਕੁੜੀ ਮਿਲ ਗਈ ਹੈ?
ਦੇਖ ਲਓ ਜੀ, ਇੱਕ ਕੁੜੀ ਨੇ ਜਿਉਂਦੇ ਜੀ ਜਿਉਂਦੇ ਗੱਭਰੂ ਨੂੰ, ਮਰਦ ਗੱਭਰੂ ਨੂੰ, ਨੌਜਵਾਨ 500 ਡੰਡ ਲਾਉਣ ਵਾਲੇ ਗੱਭਰੂ ਨੂੰ ਜ਼ਹਿਰ ਖਵਾ ਕੇ, ਗੱਡੀ ਮਾਰ ਕੇ ਮਾਰਤਾ।
ਚਲੋ ਐਂ ਕਰਦੇ ਆ।
ਇੱਕ ਕੁੜੀ ਨੇ ਮਰੇ ਪਏ ਗੁਰਵਿੰਦਰ ਨੂੰ, DMC ਵਾਲੇ ਮਰੀਜ਼ ਨੂੰ ਬਿਲਕੁਲ ਜਿਉਂਦਾ ਜਾਗਦਾ ਖੜਾ ਕਰਤਾ। ਹੁਣ ਤੁਸੀਂ ਹਿਸਾਬ ਲਾ ਲਓ ਪਿਆਰ ਕਿੰਨਾ ਕਰਦੀ ਹੈ।
ਇਹ ਇੰਟਰਵਿਊ ਦੇਖ ਰਹੀ ਆ ਉਹ, ਤਾਂ ਕੀ ਕਹੋਗੇ ਉਹਨੂੰ?
I love you.
ਆਏ। ਐ ਖੁੱਲ ਕੇ।
ਹਾਂ, ਮੈਂ ਖੁੱਲ ਕੇ ਬੋਲਿਆ। ਮੈਂ ਕਦੇ, ਵੀਰ ਜੀ, ਮੈਂ ਉਹ ਬੰਦਾ, ਮੈਂ ਕਦੇ ਵੀ ਕੋਈ ਗੱਲ ਅੰਦਰ ਰੱਖ ਕੇ ਨਹੀਂ ਪਿਆ ਗੱਲ। ਮੈਂ ਹਮੇਸ਼ਾ ਖਾਲੀ ਰਹਿਣਾ। ਕਈ ਬੰਦੇ ਆਏ ਨਹੀਂ ਵੀ ਅੰਦਰ ਹੀ ਗੱਲਾਂ ਜਿਹੀਆਂ ਵੀ ਰੱਖਦੇ ਨੇ। ਮੈਂ ਤਾਂ 5 ਮਿੰਟ ਵੀ ਨਹੀਂ ਅੰਦਰ ਗੱਲ ਰੱਖਦਾ।
ਨਹੀਂ ਰੱਖਦਾ।
ਖਾਲੀ ਰਹਿਣਾ ਮੈਂ, ਖਾਲੀ 24 ਘੰਟੇ।
ਲੋਕਾਂ ਨੇ ਫੋਨ ਕੱਢ ਲਏ, ਕਹਿੰਦੇ ਉਹ ਦੁਬਾਰਾ ਕਹਿ ਕੇ ਦੋ ਇੱਕ ਵਾਰ ਫਿਰ ਉਹਨੂੰ।
ਕਿਹਨੂੰ?
ਉਹਨੂੰ ਤਾਂ ਮੈਂ ਤਾਂ ਇਹ ਕਹਿ ਸਕਦਾ ਕਿ ਭਾਈ ਭਾਬੀ ਸਾਡੀ।
ਤੁਹਾਡੀ ਭਾਬੀ ਨੂੰ ਮੈਂ ਗੱਗੂ ਕਹਿਣਾ ਹੁੰਦਾ।
ਆਏ ਹਾਏ, ਆਏ ਵੱਲੋਂ ਜੀ ਨਾਮ। ਹਾਂਜੀ, ਚਲੋ।
ਤੇ ਗੱਗੂ ਨੂੰ ਮੈਂ ਬਹੁਤ ਜ਼ਿਆਦਾ, ਆਪਣੇ ਆਪ ਤੋਂ ਵੀ ਜ਼ਿਆਦਾ ਪਿਆਰ ਕਰਦਾ। ਮੈਂ ਇਹ ਕਹਿ ਸਕਦਾ, ਤੁਹਾਨੂੰ ਪਤਾ ਨਾ ਪੰਜਾਬ ਸ਼ਿੰਗਾਰ ਨੂੰ ਕਿੰਨਾ ਪਿਆਰ ਕਰਦਾ।
ਹਾਂ।
ਜਿੱਦੇ ਮੇਰਾ ਵਿਆਹ ਹੋਇਆ, ਮੈਂ ਉਹ ਕਹਿੰਦੇ ਨਹੀਂ, ਜੋ ਕੁਝ ਖੱਟਿਆ ਕਮਾਇਆ ਤੇਰੀ ਝੋਲੀ ਪਾਇਆ। ਮੈਂ ਪੰਜਾਬ ਸ਼ਿੰਗਾਰ ਨੂੰ ਆਪਣੇ ਸੁਪਨਿਆਂ ਦੀ ਸ਼ਹਿਜ਼ਾਦੀ ਨੂੰ ਗਿਫਟ ਕਰਨਾ। ਮੇਰੀ ਧਰਮ ਪਤਨੀ ਨੂੰ ਮੈਂ ਉਹਨੂੰ ਗਿਫਟ ਕਰੂੰਗਾ। ਤੇ ਇਹੀ ਆ ਵੀ ਮੈਂ ਗੱਗੂ ਨੂੰ ਕਹਿਣਾ ਤੇ ਕੀ ਆ ਵੀ ਗੱਗੂ, ਆਈ ਲਵ you, ਮੈਂ ਤੈਨੂੰ ਬਹੁਤ ਪਿਆਰ ਕਰਦਾ।
ਆਏ ਹਾਏ। ਨਾ ਵੀ ਬਾਈ, ਵਾਹਿਗੁਰੂ ਚੜ੍ਹਦੀ ਕਲਾ ਰੱਖੇ ਬਾਈ ਨੂੰ, ਹਨਾ। ਜੋੜੀ ਜੇ ਮਨ ਦੇ ਵਿੱਚ ਇੰਨਾ ਜੇ ਤੁਸੀਂ ਚੱਲ ਰਹੇ ਹੋ ਤਾਂ ਵਾਹਿਗੁਰੂ ਚੜ੍ਹਦੀ ਕਲਾ ਰੱਖੇ।
ਛੱਡ ਕੇ ਸਾਰੀਆਂ ਮੇਰੀਆਂ ਭੈਣਾਂ।
ਬਸ ਉਹਨੂੰ ਛੱਡ ਕੇ, ਆਏ ਹਾਏ, ਇਹ ਵੀ ਸਤਿਕਾਰ ਪੂਰਾ ਆ।
ਹਾਂ, ਕਿਉਂਕਿ ਕਈ, ਮੈਂ ਕਿਹਾ ਨਾ, ਉਹ ਇੱਕ ਬੰਦੇ ਨੇ ਕਿਹਾ, ਕਹਿੰਦਾ 23-24 ਕੁੜੀਆਂ ਨਾਲ ਗੱਲ ਕਰੀ ਕਰਦਾ, ਕਹਿੰਦਾ ਇਹ ਕਿਹੜਾ ਬਾਬਾ। ਹੁਣ ਮੈਂ 32 ਸਾਲ ਦਾ ਮੈਚੁਰ ਬੰਦਾ, ਮੈਂ ਕਿਹੜਾ ਠਰਕ ਭੋਰਦਾ ਹੋਊਂਗਾ, ਤੈਨੂੰ ਕੀ ਪਤਾ। ਜੇ ਮੈਨੂੰ 23-24 ਕੁੜੀਆਂ ਨੇ ਫੋਨ ਕਰਿਆ, ਮੈਂ ਤਾਂ 2-2, 3-3, 4-4 ਦਿਨ ਗੱਲ ਕਰਕੇ ਉਹਨਾਂ ਨਾਲ ਮੈਂ ਇੰਟਰਵਿਊ ਲੈ ਲੈਂਦਾ ਸੀ ਇੱਕ ਤਰ੍ਹਾਂ ਦੀ ਉਹਨਾਂ ਦੀ। ਉਹ ਚੋਂ ਮੈਨੂੰ ਪਤਾ ਲੱਗ ਜਾਂਦਾ ਸੀ ਵੀ ਇਹ ਕੁੜੀ ਮੇਰੇ ਲਈ ਨਹੀਂ।
ਯਾਨੀ ਵਿਆਹ ਵਾਸਤੇ ਜੀਵਨ ਸਾਥੀ ਲੱਭਿਆ।
ਹਾਂ, ਜੀਵਨ ਸਾਥੀ ਲੱਭ ਰਿਹਾ।
ਉਹ ਫਿਰ ਉਹ ਉੱਥੇ ਆ ਗਏ। ਹੁਣ ਜਿਹੜਾ ਨਾਮ ਤੁਸੀਂ ਲਿਆ, ਉਹ ਤੇ ਗੱਲ ਖਤਮ ਹੋ ਗਈ।
ਮੈਂ ਤੁਹਾਨੂੰ ਉਹੀ ਦੱਸਦਾ ਵੀ ਉਹ 5 ਦਿਨਾਂ 'ਚ ਪਤਾ ਲੱਗ ਜਾਂਦਾ ਸੀ ਵੀ ਇਹ ਮੇਰੇ ਨਾਲ ਸਿਰੇ ਤੱਕ ਜਾਊ ਕਿ ਨਾ।
ਉਹ ਐਸੀ ਕੁੜੀ ਵੱਖਰੀ ਪੈਦਾ ਕਰੀ ਪ੍ਰਮਾਤਮਾ ਨੇ ਵੀ ਉਹਨੇ ਪਹਿਲੇ ਮਿੰਟ ਹੀ ਉਹਦੀਆਂ ਅੱਖਾਂ 'ਚ ਪੈਣ ਸਾਰ ਹੀ ਪਹਿਲੇ ਮਿੰਟ ਹੀ ਪਤਾ ਲੱਗ ਗਿਆ ਵੀ ਇਹੀ ਉਹ ਕੁੜੀ ਆ ਜਿਹਨੂੰ ਰੱਬ ਨੇ ਤੇਰੇ ਲਈ ਬਣਾਈ ਸੀ। ਵੀ ਜੋ ਮੈਨੂੰ ਤਾਂ ਇਹ ਲੱਗਦਾ ਉਹਦਾ ਜਨਮ ਵੀ ਮੇਰੇ ਲਈ ਹੋਇਆ।
ਆਏ ਹਾਏ, ਤੇ ਫਿਰ ਐ ਤਾਂ ਗੁਰਵਿੰਦਰ ਦਾ ਵੀ ਹੋਇਆ ਹੀ ਆ।
ਉਹ ਮੇਰਾ ਉਹਦੇ ਲਈ ਹੋਇਆ।
ਆਏ ਹਾਏ।
ਬਾਕੀ ਕਾ ਹੁਣ ਅੱਜ ਦੀ ਉਹ ਕੀ ਹੁੰਦਾ?
ਬਲਸ਼ ਕਰ ਰਹੇ ਹੋ ਤੁਸੀਂ, ਬਲਸ਼। ਜਾਣੀ ਗੱਲਾਂ ਲਾਲ ਹੋ ਗਈ।
ਚਲੋ ਜੀ, ਉਹ ਸਬਰ ਆ, ਸ਼ੁਕਰ ਆ, ਪਿਆਰ ਆ, ਸਾਰਿਆਂ ਲਈ ਮੁਹੱਬਤ ਆ। ਮੈਂ ਤਾਂ ਕਹਿੰਦਾ ਜੀ ਸਾਰੇ ਖੁਸ਼ ਰਹੋ।
ਸਾਰੇ ਲਈ
ਕਦੇ ਵੀ ਦੇਖੋ, ਮੈਂ ਆਪਣੇ ਭਰਾਵਾਂ ਨੂੰ ਵੀ ਕਹਿਣਾ ਵੀ ਆਪਣੀਆਂ ਘਰ ਵਾਲੀਆਂ ਤੇ ਕਦੇ ਹੱਥ ਨਾ ਚੱਕੋ, ਉਹਨਾਂ ਨੂੰ ਬਦਤਮੀਜ਼ੀ ਨਾਲ ਨਾ ਬੋਲੋ, ਉਹਨਾਂ ਦੀਆਂ ਸਾਰੀਆਂ ਗਲਤੀਆਂ ਮਾਫ ਕਰ ਦਿਓ ਸਿਵਾਏ ਧੋਖੇ ਤੋਂ। ਸਾਰੀਆਂ ਗਲਤੀਆਂ ਮਾਫ ਕਰ ਦਿਓ ਸਿਵਾਏ ਧੋਖੇ ਤੋਂ।
ਸਿਵਾਏ ਧੋਖੇ ਤੋਂ।
ਧੋਖਾ ਨਹੀਂ ਮਾਫ ਕਰਨਾ, ਚਾਹੇ ਬੰਦਾ ਦਿੰਦਾ ਚਾਹੇ ਕੁੜੀ ਦਿੰਦਾ।
ਕਦੇ ਵੀ ਨਹੀਂ ਕਰਨਾ।
ਨਾ, ਕਦੇ ਮਾਫ ਨਹੀਂ ਕਰਨਾ।
ਤੁਸੀਂ ਇੱਕ ਰਿਸ਼ਤੇ ਦੇ ਵਿੱਚ ਰਹੇ ਹੋ, ਤੁਹਾਡੇ ਨਾਲ ਬਹੁਤ ਕੁਝ ਹੋਇਆ ਆ।
ਬਿਲਕੁਲ। ਨਾਲੇ ਦੇਖੋ, ਮੇਰੀ ਅਰੇਂਜ ਮੈਰਿਜ ਸੀ। ਅਰੇਂਜ ਮੈਰਿਜ ਦੇ ਵਿੱਚ ਮੈਨੂੰ ਪਸੰਦ ਵੀ ਕੁੜੀ ਵਾਲਿਆਂ ਨੇ ਕੀਤਾ, ਰਿਸ਼ਤਾ ਵੀ ਕੁੜੀ ਵਾਲੇ ਕਰਕੇ ਗਏ, ਜ਼ਹਿਰ ਵੀ ਕੁੜੀ ਵਾਲਿਆਂ ਨੇ ਪਾਤੀ, ਗੱਡੀ ਵੀ ਕੁੜੀ ਵਾਲਿਆਂ ਨੇ ਮਾਰਤੀ ਤੇ ਜੇਲ੍ਹ 'ਚ ਵੀ ਕੁੜੀ ਵਾਲਿਆਂ ਨੇ ਪਹੁੰਚਾਤਾ। ਮੇਰਾ ਤਾਂ ਕੋਈ ਕਸੂਰ ਨਹੀਂ ਸੀ। ਮੈਂ ਕਿਹੜਾ ਕੁੜੀ ਕੱਢ ਕੇ, ਮੇਰੀ ਤਾਂ ਹੁਣ ਲਵ ਮੈਰਿਜ ਆ।
ਹੁਣ ਲਵ ਮੈਰਿਜ?
ਹਾਂ, ਪਹਿਲਾਂ ਤਾਂ ਅਰੇਂਜ ਮੈਰਿਜ ਸੀ। ਅਰੇਂਜ ਮੈਰਿਜ ਤਾਂ ਮੈਂ ਕਹਿੰਦਾ ਹੋਣੀ ਹੀ ਨਹੀਂ ਚਾਹੀਦੀ ਸਾਲੀ ਯਾਰ। ਰਹਿਣਾ ਤਾਂ ਬੰਦੇ ਤੇ।
ਨਹੀਂ, ਆਏ ਤਾਂ ਆਪਣੇ ਫਿਰ ਪੁਰਾਣੇ ਹੁਣ ਜਿੰਨੇ ਵੀ ਆਪਣੇ ਉਰੇ ਖੜੇ ਨੇ।
ਉਹ ਪੁਰਾਣਾ ਸਮਾਂ ਹੋਰ ਸੀ ਵੀਰ ਜੀ, ਪੁਰਾਣਾ
ਆਪਣੀਆਂ ਮਾਵਾਂ ਨੇ ਅਰੇਂਜ ਮੈਰਿਜਾਂ ਦੇ ਵਿੱਚ ਹੀ ਸਮਾਂ ਕੱਢਿਆ ਆ।
ਸਮਾਂ ਹੋਰ ਸੀ।
ਉਹ ਸਮਾਂ ਹੋਰ ਸੀ।
ਉਹ ਸਮਾਂ ਹੋਰ ਸੀ, ਹੁਣ ਸਮਾਂ ਹੋਰ ਆ।
ਹੁਣ ਸਮਾਂ ਹੋਰ।
ਹੁਣ ਤਾਂ ਵੀਰੇ ਹੁਣ ਕੈਮਰੇ ਦਾ ਯੁੱਗ ਆ, ਹੁਣ ਸਮਾਂ ਹੀ ਹੋਰ ਆ। ਹੁਣ ਤਾਂ ਇੱਕ ਮਿੰਟ 'ਚ ਆਪਾਂ ਦੇਖੋ, ਉਦੋਂ ਤਾਂ ਆਪਣੇ ਪਾਪੇ ਕੁੱਟ ਦਿੰਦੇ ਤੇ ਮੰਮੀ ਨੂੰ, ਜਾਨੂੰ ਆਪਣੇ ਨਾਨਕੇ ਗੱਲ ਜਾਂਦੀ ਸੀ, ਜਦ ਤੱਕ ਤਾਂ ਮੰਮੀ ਪਾਪਾ ਦੁਬਾਰੇ ਖੁਸ਼ ਹੋਏ ਫਿਰਦੇ ਹੁੰਦੇ ਸੀ। ਹੁਣ ਮਾੜਾ ਜਿਹਾ ਤੁਸੀਂ ਇੱਕ ਵਾਰ ਝਿੜਕ ਮਾਰ ਦੋ, ਉਦੋਂ ਨੂੰ ਅਗਲੀ ਨੇ ਫੋਨ ਕਰ ਦੇਣਾ, ਕੱਪੜੇ ਟੇਚੀ 'ਚ ਪਾ ਕੇ ਲੈ ਜਾਣੇ ਨੇ। ਇਸ ਕਰਕੇ ਅੱਜ ਜੇ ਰਿਸ਼ਤਾ ਚੱਲੂਗਾ, ਪ੍ਰੇਮ ਦੇ ਸਿਰ ਤੇ ਚੱਲੂਗਾ। ਤੇ ਮੇਰੀਆਂ ਭੈਣਾਂ ਜਿਹੜੀਆਂ ਜੈਂਜੀ ਨੇ ਬੱਚੀਆਂ, ਉਹਨਾਂ ਨੂੰ ਵੀ ਮੈਂ ਕਹਿਣਾ, ਮੇਰੀਆਂ ਭੈਣੋ, ਜਿੱਦਾਂ ਦੇ ਜੀ ਕਰਦਾ ਉਦਾਂ ਦੇ ਕੱਪੜੇ ਪਾਓ, ਅਸੀਂ ਨੀ ਤੁਹਾਨੂੰ ਕਹਿੰਦੇ। ਜਿੱਦਾਂ ਦੇ ਜੀ ਕਰਦਾ ਉੱਥੇ ਜਾਓ, ਕੁਛ ਮਰਜ਼ੀ ਜਿੰਨੀਆਂ ਮਰਜ਼ੀ ਗਲਤੀਆਂ ਕਰੋ, ਪਰ ਰੱਬ ਦਾ ਵਾਸਤਾ ਭੈਣ ਮੇਰੀਓ, ਬੱਚਿਓ ਮੇਰੀਓ, ਉਹ ਗਲਤੀ ਕਦੇ ਨਹੀਂ ਕਰਨੀ ਜਿਹੜੀ ਗਲਤੀ ਕਰਨ ਵੇਲੇ ਤੁਹਾਨੂੰ ਗੁਨਾਹ ਲੱਗੇ। ਗਲਤੀ ਦੀ ਮਾਫੀ ਹੋ ਜਾਂਦੀ ਹੈ, ਗੁਨਾਹ ਦਾ ਪਾਪ ਦਾ ਕੋਈ ਪਾਪ ਦੀ ਸਜ਼ਾ ਹੋਣੀ। ਮੇਰੀਆਂ ਭੈਣੋ, ਅੰਦਰੋਂ ਆਤਮਾ ਦੱਸ ਦਿੰਦੀ ਹੈ ਵੀ ਇਹ ਮੈਂ ਗੁਨਾਹ ਕਰ ਰਹੀ ਹਾਂ। ਕਿਸੇ ਦਾ ਭਰੋਸਾ ਤੋੜਨਾ ਗੁਨਾਹ ਬਸ।
ਗੁਨਾਹ ਆ।
ਗੁਨਾਹ, ਕਿਸੇ ਦਾ ਭਰੋਸਾ ਤੋੜਨਾ ਗੁਨਾਹ, ਬਸ ਇੰਨੀ ਗੱਲ ਆ।
ਹੁਣ ਉੱਭਰ ਚੁੱਕਿਆ ਗੁਰਵਿੰਦਰ ਆਪਣੇ ਆਪ ਚੋਂ?
ਹਾਂਜੀ ਹਾਂ, ਜਿਉਂਦੇ ਕਰਤੇ, ਤੁਹਾਨੂੰ ਦੱਸੀ ਤਾਂ ਨਾ, ਮਰੇ ਹੋਏ ਜਿਉਂਦੇ ਕਰਤੇ। ਅਸਲ 'ਚ ਜਿਹੜੇ ਕਹਿੰਦੇ ਨੇ ਵੀ
ਹੁਣ ਜਿਹੜਾ ਤੁਸੀਂ, ਮੈਂ ਇੱਕ ਹੋਰ ਤੁਹਾਨੂੰ ਪੁੱਛਣਾ ਚਾਹੂੰਗਾ, ਜਿਹੜਾ ਤੁਸੀਂ ਅੱਜ ਕਿਹਾ ਹੈ ਕਿ ਮੈਂ ਇੱਕ ਲਾਇਆ ਆ, ਮਾੜਾ ਮੋਟਾ ਖਾਧਾ ਆ, ਇਹ ਛੱਡ ਦੇਣਾ ਜਮੀ ਹੁਣ?
ਦੇਖ ਲਾਂਗੇ, ਛੱਡਿਆ ਗਿਆ ਤਾਂ ਵੀ ਠੀਕ ਆ, ਨਹੀਂ ਫਿਰ ਨਹੀਂ ਵੀ ਛੱਡਿਆ ਤਾਂ ਵੀ ਕੋਈ ਗੱਲ ਨਹੀਂ।
ਕਿਉਂਕਿ ਤੁਸੀਂ ਪ੍ਰਮੋਟ ਵੀ ਬਹੁਤ ਕੀਤਾ ਹੈ।
ਨਹੀਂ, ਮੈਂ ਤਾਂ ਫਲੈਕਸੀਬਲ ਰਹਿਣਾ।
ਫਲੈਕਸੀਬਲ ਹੋ।
ਮੈਂ ਪ੍ਰਮੋਟ ਨਹੀਂ ਕੀਤਾ ਇਸ ਗੱਲ ਤੇ, ਫਿਰ ਮੈਨੂੰ ਉਹ ਲੱਗਦਾ ਮੈਂ ਪ੍ਰਮੋਟ ਨਹੀਂ ਕਰਦਾ, ਮੈਂ ਵਕਾਲਤ ਕਰਦਾ।
ਵਕਾਲਤ ਕਰਦੇ ਹੋ?
ਹਾਂ, ਪ੍ਰਮੋਟ ਵਕਾਲਤ ਮੈਂ ਕਰਦਾ ਵੀ ਜਿਹੜੇ ਚਿੱਟਾ, ਸਮੈਕ, ਗੋਲੀਆਂ, ਟੀਕੇ ਇਦਾਂ ਦੇ ਨਸ਼ੇ ਚੱਲਦੇ ਨੇ, ਜੇ ਨਸ਼ੇ ਬੰਦ ਕਰਨੇ ਨੇ ਤਾਂ ਉਹਨਾਂ ਨਸ਼ਿਆਂ ਦੇ ਆਪੋਜ਼ਿਟ ਸਾਨੂੰ ਫੀਮ ਤੇ ਭੁੱਕੀ ਅਲਟਰਨੇਟ ਸਾਡੇ ਕੋਲ ਉਹੀ ਆ ਵੀ ਫੀਮ ਤੇ ਭੁੱਕੀ ਆ ਜਿਹੜੀ, ਉਹਦੇ ਠੇਕੇ ਖੋਲ੍ਹੇ ਆ।
ਤੁਹਾਡੇ ਮੂੰਹੋਂ ਬਹੁਤ ਵਾਰ ਸੁਣਿਆ ਗਿਆ। ਉਹਦੇ ਠੇਕੇ ਖੋਲ੍ਹੇ ਜਾਣ।
ਇਹ ਅਸੀਂ ਕਹਿੰਦੇ।
ਗੁਰਵਿੰਦਰ ਅਸਲ ਦੇ ਵਿੱਚ ਆਪਣੇ ਆਪ ਨੂੰ ਕਿਵੇਂ ਸੋਚਦਾ ਹੈ? ਉਹਦੀ ਨਜ਼ਰ 'ਚ ਧਰਮ ਦੀ ਡੈਫੀਨੇਸ਼ਨ ਕੀ ਹੈ?
ਧਰਮ ਤਾਂ ਦੇਖੋ ਜੀ ਇੱਕ ਰਸਤੇ ਨੂੰ ਕਹਿੰਦੇ ਨੇ, ਇੱਕ ਮਾਰਗ ਨੂੰ ਕਹਿੰਦੇ ਨੇ, ਇੱਕ ਉਹ ਰਸਤਾ, ਇੱਕ ਉਹ ਮਰਿਆਦਾ ਦੇ ਵਿੱਚ ਰਹਿ ਕੇ ਰਸਤਾ ਜਿਹੜਾ ਖੁਦਾ ਤੱਕ ਪਹੁੰਚਾ ਦੇਵੇ, ਉਹਨੂੰ ਧਰਮ ਕਹਿੰਦੇ ਨੇ। ਪਰ ਮੈਂ ਤਾਂ ਕਿਸੇ ਆਪਣੇ ਆਪ ਨੂੰ ਕਿਸੇ ਧਰਮ ਦਾ ਨਹੀਂ ਮੰਨਦਾ ਜੀ। ਮੇਰਾ ਧਰਮ ਤਾਂ ਇਨਸਾਨੀਅਤ ਆ, ਮੇਰਾ ਧਰਮ ਆ ਜਿਹੜਾ ਉਹ ਸਿਰਫ ਤੇ ਸਿਰਫ ਪ੍ਰੇਮ ਆ।
ਪ੍ਰੇਮ।
ਮੈਂ ਪ੍ਰੇਮ ਨੂੰ ਆਪਣਾ ਧਰਮ ਮੰਨਦਾ।
ਕੋਈ ਆਵੇ,
ਖੁਦਾ ਨੂੰ ਪਿਆਰ ਕਰਦਾ ਬਸ, ਕੋਈ ਆਵੇ, ਹਰੇਕ ਮਨੁੱਖਤਾ ਨੂੰ ਪ੍ਰੇਮ, ਪ੍ਰੇਮ ਹੀ ਮੇਰਾ ਧਰਮ ਆ। ਮੈਂ ਤਾਂ ਇਹਦਾ ਨਾਂ ਹੀ, ਇਸ ਜਿਹੜਾ ਕਿਲ੍ਹਾ ਬਣਨਾ ਪੂਰਾ ਹੈ, ਇਹਦਾ ਨਾਂ ਹੀ ਮੈਂ, ਇਹਦਾ ਨਾਮ ਇੱਥੇ ਪ੍ਰੇਮ ਸਾਗਰ ਹੀ ਰੱਖਣਾ।
ਪ੍ਰੇਮ ਸਾਗਰ ਰੱਖਣਾ।
ਹਾਂ, ਪ੍ਰੇਮ ਸਾਗਰ।
ਖਾਲੀ ਸਮੇਂ ਦੇ ਵਿੱਚ ਗੁਰਵਿੰਦਰ ਕੀ ਕਰਦਾ?
ਖਾਲੀ ਸਮੇਂ ਦੇ ਵਿੱਚ ਬਸ ਕੁਛ ਨਹੀਂ, ਬਹਿ ਜਾਂਦੇ ਅੱਖਾਂ ਬੰਦ ਕਰਕੇ, ਏਦਾਂ ਬੈਠੇ ਰਹਿੰਦੇ, ਦੇਖੀ ਜਾਂਦੇ ਅੰਦਰ।
ਕੀ ਲੱਭਿਆ?
ਕੁਛ ਨਹੀਂ ਲੱਭਿਆ ਜੀ, ਮੈਂ ਦੇਖੀ ਜਾਂਦੇ ਬੈਠੇ, ਸਾਹ ਆਈ ਜਾਂਦੇ ਨੇ, ਸਾਹ ਜਾਈ ਜਾਂਦੇ ਨੇ, ਉਹਨਾਂ ਨੂੰ ਦੇਖੀ ਜਾਂਦੇ ਆ, ਅੱਖਾਂ ਬੰਦ ਰੱਖਦੇ।
ਤੁਸੀਂ ਹੁਣ ਏਦਾਂ ਬੈਠੇ ਹੋ, ਲੋਕਾਂ ਨੂੰ ਇੰਜ ਲੱਗਦਾ ਕਿ ਅੱਖਾਂ ਡਾਊਨ ਨੇ, ਥੋੜਾ ਜਿਹਾ ਹਿੱਲ ਝੁੱਲ ਕੇ ਗੱਲ ਕਰ ਰਹੇ ਹੋ।
ਹਾਂਜੀ,
ਅਗਲੇ ਨੇ ਕਹਿਣਾ ਕਿ ਪੱਤਰਕਾਰ ਵੀ ਇਹੋ ਜਿਹਾ ਹੀ ਆ ਬੈਠਣੇ ਵਾਲਾ, ਗਾਹਾਂ ਉਹ ਵੀ ਗਾਹਾਂ ਪਤਾ ਨਹੀਂ ਸੈੱਟ ਬੈਠਾ, ਪਤਾ ਨਹੀਂ ਕਿਵੇਂ।
ਉਹ ਦੇਖੋ ਉਹ ਉਹੀ ਗੱਲ ਆ, ਲੋਕਾਂ ਨੂੰ ਇਹੀ ਨਹੀਂ ਪਤਾ ਵੀ ਜਦੋਂ ਨਸ਼ਾ ਹੁੰਦਾ, ਨਸ਼ਾ ਕਰਕੇ ਬੰਦਾ ਕਿਵੇਂ ਗੱਲ ਕਰਦਾ, ਬੰਦਾ ਗੜਕੇ ਨਾਲ ਗੱਲ ਕਰਦਾ ਨਸ਼ਾ ਕਰਕੇ, ਜਦੋਂ ਨਸ਼ਾ ਖਿੜਿਆ ਹੋਵੇ ਐਨਰਜੀ ਫੁੱਲ ਹੁੰਦੀ ਆ। ਹੁਣ ਮੇਰੀ ਐਨਰਜੀ ਲੋ ਕਿਉਂ ਹੋਈ ਪਈ? ਇੱਕ ਤਾਂ ਮੈਂ ਪਰੌਂਠੇ ਖਾ ਲਏ ਸਵੇਰੇ, ਇੱਕ ਮੈਂ ਲੱਸੀ ਪੀ ਲਈ ਖੱਟੀ ਲੱਸੀ ਪੀ ਲਈ, ਇੱਕ ਦਹੀਂ ਪੀ ਲਈ।
ਅੱਜ ਸਵੇਰ ਦੀ ਗੱਲ ਹੈ,
ਇਹ ਕਿਹੜਾ ਨਸ਼ਾ, ਉਹ ਮੈਂ ਸਿਰਫ ਇੱਕ ਚਮਚਾ ਡੋਡਿਆਂ ਦਾ ਖਾਧਾ ਹੋਇਆ।
ਇਹ ਮੰਨਦੇ ਹੋ ਤੁਸੀਂ?
ਹਾਂ, ਇਹ ਚ ਝੂਠ ਮੈਂ ਮੰਨਣ ਨੂੰ ਕਿਹੜਾ, ਮੈਂ ਇਤਰਾਜ਼ ਕਦੋਂ ਕਰਿਆ ਵੀ ਇੱਕ ਚਮਚਾ ਮੈਂ ਨਸ਼ਾ ਵਧਾਉਂਦਾ ਨਹੀਂ, ਘਟਾਉਂਦਾ ਆ ਰਿਹਾ। ਹੁਣ ਮੈਂ ਇੱਕ ਚਮਚਾ ਖਾਨਾ, ਉਹਦੇ ਕਰਕੇ ਐਨਰਜੀ ਲੋ ਆ। ਹੁਣ ਮੈਂ ਦੋ ਚਮਚੇ ਮਾਰਿਆ ਮੈਂ, ਉਹ ਅੱਖਾਂ ਖੁੱਲ ਜਾਣਗੀਆਂ। ਹੁਣ ਨੇਸਤੀ ਪਈ ਪਈ ਆ, ਪਰ ਉਹਦਾ ਫਾਇਦਾ ਨਹੀਂ ਕੋਈ।
ਡੋਡੇ ਦਾ ਨਸ਼ਾ ਸਹੀ ਹੈ?
ਹਾਂ, ਜਿੱਥੇ ਚਿੱਟਾ ਨਸ਼ਾ ਤਾਂ ਚਾਹ ਦਾ ਵੀ ਮਾੜਾ ਜੀ, ਪਰ ਜਿੱਥੇ ਚਿੱਟਾ, ਸਮੈਕ, ਗੋਲੀਆਂ, ਟੀਕੇ, ਜਿਹੜੇ ਇਹ ਨਸ਼ੇ ਕਰਦੇ ਨੇ, ਇਹਨਾਂ ਨਸ਼ਿਆਂ ਨਾਲੋਂ ਜੇ ਕੋਈ ਬੰਦਾ ਇਹਨਾਂ ਨੂੰ ਛੱਡ ਕੇ ਇੱਕ ਦੋ ਚਮਚੇ ਡੋਡਿਆਂ ਦੇ ਖਾਂਦਾ, ਫਿਰ ਕੋਈ ਮਾੜਾ ਨਹੀਂ।
ਨਸ਼ਾ ਤਾਂ ਨਸ਼ਾ ਹੀ ਹੈ।
ਪਰ
ਨਸ਼ਾ ਹੈ ਤਾਂ ਸਰ ਗਲਤ ਚੀਜ਼ ਹੈ ਨਾ।
ਫਿਰ ਜਿਹੜੇ ਚਿੱਟਾ, ਸਮੈਕ, ਗੋਲੀਆਂ, ਟੀਕੇ
ਉਹ ਤਾਂ ਆਪਾਂ ਕਹਿ ਦਈਏ ਪਾਪ ਆ।
ਉਹਨਾਂ ਦੀ ਗੱਲ ਕਰਦਾ ਵੀ ਜੇ ਉਹ ਛੱਡ ਕੇ ਉਹਨਾਂ ਦਾ ਨਹੀਂ ਸਰਦਾ ਤਾਂ ਇੱਕ ਦੋ ਚਮਚੇ ਡੋਡਿਆਂ ਨਾਲ ਸਾਰ ਕੇ ਦੇਖਣ। ਅਸੀਂ ਵੀ ਤਾਂ ਖਾਂਦੇ ਆ। ਉਹਨਾਂ ਦੀਆਂ ਮਾਵਾਂ ਤਾਂ ਸੁੱਖ ਮੰਨਣਗੀਆਂ ਵੀ ਸਾਡਾ ਪੁੱਤ ਕੋਈ ਲਾਂਭਾ ਨਹੀਂ ਲਿਆਉਂਦਾ, ਰੱਬ ਦਾ ਨਾਮ ਲੈਂਦਾ, ਸੇਵਾ ਕਰਦਾ। ਇਹ ਡੋਡਿਆਂ ਦਾ ਨਸ਼ਾ ਨਾ, ਇਹਨੂੰ ਖਾ ਕੇ ਬੰਦੇ ਦੇ ਮਨ ਦੇ ਵਿੱਚ ਤਰਸ ਆਉਂਦਾ, ਦਇਆ ਆਉਂਦੀ ਆ, ਸਬਰ ਆਉਂਦਾ, ਸ਼ੁਕਰ ਆਉਂਦਾ ਤੇ ਸੇਵਾ ਕਰਨ ਨੂੰ ਦਿਲ ਕਰਦਾ, ਪਿਆਰ ਆਉਂਦਾ, ਮੁਹੱਬਤ ਆਉਂਦੀ ਆ। ਜਿਵੇਂ ਸ਼ਰਾਬ ਆ, ਉਹ ਲੜਾ ਦਿੰਦੀ ਆ। ਇਹਦੇ ਅੱਡ ਅੱਡ ਨਸ਼ਿਆਂ ਦੇ ਇਫੈਕਟ ਨੇ। ਇਹਦਾ ਜਿਹੜਾ ਅਫੀਮ ਦਾ ਤੇ ਡੋਡਿਆਂ ਦਾ ਜਿਹੜਾ ਇਫੈਕਟ ਆ ਨਾ, ਉਹ ਬਹੁਤ ਪੋਜ਼ਿਟਿਵ ਆ।
ਕਿੱਦਾਂ ਪੋਜ਼ਿਟਿਵ?
ਮਤਲਬ ਉਹ ਕਿਸੇ ਨਾਲ ਲੜਦਾ ਨਹੀਂ, ਝਗੜਦਾ ਨਹੀਂ, ਕ੍ਰਾਈਮ ਨਹੀਂ ਕਰਦਾ ਇਹ ਨਸ਼ਾ ਕਰਕੇ ਬੰਦਾ, ਸਗੋਂ ਕ੍ਰਾਈਮ ਨੂੰ ਹਟਾ ਦਿੰਦਾ।
ਹਟਾ ਦਿੰਦਾ।
ਜੇ ਤੁਹਾਨੂੰ ਗੁੱਸਾ ਚੜਿਆ ਹੋਇਆ, ਜੇ ਤੁਹਾਨੂੰ ਡੋਡਿਆਂ ਨੇ ਇੱਕ ਚਮਚਾ ਖਾ ਲਿਆ, ਗੁੱਸਾ ਸ਼ਾਂਤ ਹੋ ਜਾਊ। ਇਹੋ ਜਿਹਾ ਨਸ਼ਾ, ਪਿਆਰ ਹੀ ਆਈ ਜਾਊ।
ਪਿਆਰ ਆਈ ਜਾਊ।
ਪਿਆਰ ਹੀ। ਹੁਣ ਮੈਂ ਤਾਂ ਅੱਖਾਂ ਤਾਂ ਬੰਦ ਕਰਦਾ, ਫਿਰ ਮੈਂ ਸਹਿਜ 'ਚ ਬੈਠਾ ਰਹਿਣਾ। ਇੱਕ ਮੈਨੂੰ ਨੀਂਦ ਹੁਣ ਆ ਰਹੀ ਹੈ ਬਹੁਤ, ਮੈਂ ਸੁੱਤਾ ਨਹੀਂ ਵੀਰ ਜੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਕੱਲ ਸਾਰੀ ਰਾਤ ਸੁੱਤਾ ਨਹੀਂ।
ਕਿਉਂ?
ਲੇਟ ਆਏ ਸੀਗੇ ਕਿਤੋਂ, ਨੀਂਦ ਆਈ ਨਹੀਂ ਤੇ ਹੁਣ ਨੀਂਦ ਬਹੁਤ ਜ਼ਿਆਦਾ ਸਿੱਟ ਰਹੀ ਹੈ।
ਹੁਣ ਬਹੁਤ ਜ਼ਿਆਦਾ ਸਿੱਟ ਰਹੀ ਆ। ਆਪਾਂ ਕਰਦੇ, ਤੁਸੀਂ ਰੈਸਟ ਕਰ ਲਓ ਫਿਰ।
ਹਾਂ, ਹੁਣ ਆਪਾਂ ਰੈਸਟ ਕਰਦੇ ਹਾਂ ਤੇ ਬਾਕੀ ਸੱਚੇ ਪਾਤਸ਼ਾਹ ਕਿਰਪਾ ਕਰੇ।
ਬਾਈ ਮੇਰੇ ਕੋਲ ਨਾ ਇੱਕ ਸਵਾਲ ਆ ਤੁਹਾਡੇ ਲਈ।
ਹਾਂਜੀ।
ਕਿ ਤੁਸੀਂ ਹੁਣ ਘੋੜਿਆਂ ਦੇ ਨਾਮ ਤੇ ਬਹੁਤ ਜ਼ਿਆਦਾ ਮਸ਼ਹੂਰ ਹੋ।
ਹਾਂਜੀ।
ਬੰਦਾ ਇੱਕ ਫੇਮ ਜਦੋਂ ਮਿਲ ਜਾਂਦਾ, ਇੱਕ ਪੀਕ ਤੇ ਚੱਲ ਜਾਂਦਾ।
ਹਾਂਜੀ।
ਹੁਣ ਤੁਸੀਂ ਇੱਕ ਪੀਕ ਤੇ ਹੋ, ਲੋਕ ਤੁਹਾਨੂੰ ਮਿਲਣ ਆਉਂਦੇ ਨੇ, 500 1000 ਬੰਦਾ ਤੁਸੀਂ ਕਹਿੰਦੇ ਹੋ, ਐਤਵਾਰ ਨੂੰ ਲਗਭਗ ਬਹੁਤ ਭੀੜ ਰਹਿੰਦੀ ਹੈ, ਇਸ ਅੱਜ ਐਤਵਾਰ ਆ।
ਤੁਸੀਂ ਤਾਂ ਦੇਖੀ ਆਪ ਹੀ। ਹਾਂ।
ਇਸ ਲੈਵਲ ਨੂੰ, ਇੱਕ ਲੈਵਲ ਤੇ ਪਹੁੰਚਣਾ ਹੁੰਦਾ, ਇੱਕ ਲੈਵਲ ਨੂੰ ਸੰਭਾਲ ਕੇ ਰੱਖਣਾ ਹੁੰਦਾ। ਲੋਕ ਤੁਹਾਨੂੰ ਪਿਆਰ ਕਰਦੇ ਨੇ, ਪੰਜਾਬ ਸ਼ਿੰਗਾਰ ਨੂੰ ਪਿਆਰ ਕਰਦੇ ਨੇ। ਕੀ ਤੁਹਾਨੂੰ ਲੱਗਦਾ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਐਸਾ ਲੋਕਾਂ ਵਾਸਤੇ ਕੀ ਤੁਸੀਂ ਐਸੀ ਉਦਾਹਰਣ ਪੇਸ਼ ਕਰ ਸਕਦੇ ਹੋ ਕਿ ਇੱਕ ਚੰਗੀ ਸੇਧ ਮਿਲ ਸਕੇ ਜਿਵੇਂ ਲੋਕਾਂ ਨੂੰ?
ਦੇਖੋ, ਕੁਛ ਕਰਨ ਦੀ ਲੋੜ ਨਹੀਂ, ਜਦ ਇੰਨਾ ਪਿਆਰ ਮਿਲਿਆ, ਜਿਵੇਂ ਤੁਸੀਂ ਨੇ ਕਿਹਾ ਵੀ ਪੀਕ, ਮੈਂ ਤੁਹਾਡੀ ਕਹਿਣਾ ਸਮਝ ਗਿਆ ਵੀ ਇਸ ਲੈਵਲ ਤੇ ਪਹੁੰਚਣਾ ਕਿਤੇ ਨਾ ਕਿਤੇ ਔਖਾ ਤਾਂ ਬਹੁਤ ਆ, ਪਰ ਸਭ ਤੋਂ ਔਖਾ ਇਹ ਆ ਵੀ ਇਸ ਪੀਕ ਤੇ ਪਹੁੰਚ ਕੇ ਉੱਥੇ ਮੇਨਟੇਨ ਖੜੇ ਰਹਿਣਾ।
ਬਿਲਕੁਲ
ਉਹ ਬੰਦਾ ਉਹੀ ਆ ਜਿਹੜਾ ਪੈਰ ਨਹੀਂ ਛੱਡਦਾ। ਜਿਹੜਾ ਬੰਦਾ ਸਬਰ, ਸ਼ੁਕਰ, ਪ੍ਰਮਾਤਮਾ ਦੇ ਡਰ ਭੈ 'ਚ ਰਹਿੰਦਾ, ਉਹ ਬੰਦੇ ਨੂੰ ਲੋਕ ਪਿਆਰ ਕਰਦੇ ਹੀ ਰਹਿੰਦੇ।
ਚਲੋ ਸਰ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਤੁਸੀਂ ਸਮੇਂ ਦਿੱਤਾ, ਫਤਿਹ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਇੱਕ ਬੇਨਤੀ ਜੀ, ਜਿਹੜੇ ਵੀਰਾਂ ਨੇ ਆਉਣਾ ਹੁੰਦਾ ਐਤਵਾਰ ਨੂੰ ਆਇਆ ਕਰੋ, ਦੁਪਹਿਰੇ 2 ਵਜੇ ਆਪਾਂ ਪੰਜਾਬ ਸ਼ਿੰਗਾਰ ਕੱਢਦੇ ਆਂ, ਫਿਰ 3:30 ਵਜੇ ਕੱਢਦੇ ਆਂ। ਬਾਕੀ ਦਿਨ ਨਾ ਆਇਆ ਕਰੋ। ਪਿੰਡ ਢਢੋਗਲ ਆ, DHADHOGAL, Dhadhogal ਪਿੰਡ ਆ ਕੇ ਜਿਹਨੂੰ ਮਰਜ਼ੀ ਪੁੱਛ ਲਿਓ ਕਿ ਖੇੜੀ ਵਾਲੇ ਬਾਬੇ ਦੇ ਜਾਣਾ, ਆਪੇ ਛੱਡ ਕੇ ਜਾਣਗੇ ਕਿ ਘੋੜੇ ਵਾਲੇ ਬਾਬੇ ਦੇ।
ਬਿਲਕੁਲ ਸਰ, ਬਹੁਤ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।